ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਜੀ ਸਭ ਨੂੰ ਇੱਕ ਰਿਕੁਐਸਟ ਹੈ, ਜਿਹੜੇ ਚੈਨਲ ਤੇ ਪਹਿਲੀ ਵਾਰ ਆਏ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਨਾਲ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਧੰਨਵਾਦ ਹੈ ਜੀ ਸਾਰਿਆਂ ਦਾ ਮੇਰੀ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ, ਮੇਰੇ ਚੈਨਲ ਤੇ ਨੂੰ ਇੰਨਾ ਗਰੋ ਕਰਨ ਲਈ। ਤੇ ਆਜੋ ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਮੋਤੀ ਲਾ ਕੇ ਪਲੇਨ ਕਮੀਜ਼ ਨੂੰ ਆਪਾਂ ਕਿਵੇਂ ਫੈਂਸੀ ਬਣਾ ਸਕਦੇ ਹਾਂ। ਆ ਮੇਰੇ ਕੋਲੇ ਬਲੈਕ ਕਲਰ ਦਾ ਕਮੀਜ਼ ਹੈ, ਤੁਹਾਨੂੰ ਪਤਾ ਵੀ ਲਾਈਟ ਹੈ ਨਹੀਂ, ਇਹ ਪ੍ਰੈਸ ਪ੍ਰੁਸ ਤੇ ਐਸਾ ਵੈਸਾ ਹੀ ਕੀਤਾ ਵਾ। ਤੇ ਆਪਾਂ ਇਹਦੇ ਨਾਲ ਮੈਚ ਕਰਦਾ ਹਨਾ, ਬਲੈਕ ਦੇ ਨਾਲ ਵਾਈਟ ਹੀ ਜ਼ਿਆਦਾ ਵਧੀਆ ਮੈਚ ਕਰਦਾ। ਉਹਦੇ ਵਾਸਤੇ ਆਪਾਂ ਇਸ ਤਰ੍ਹਾਂ ਪੱਟੀ ਤਿਆਰ ਕਰ ਲਈ ਸੀਗੀ। ਇਹ ਤੁਸੀਂ ਜਿਵੇਂ ਤੁਹਾਡੀ ਮਰਜ਼ੀ ਆ, 5 ਇੰਚ, 6 ਇੰਚ, ਜਿੰਨਾ ਤੁਸੀਂ ਚੌੜੀ ਪੱਟੀ, ਜਿੰਨੀਆਂ ਤੁਸੀਂ ਆਪਦਾ ਘੇਰਾ ਬਣਾਉਣਾ, ਇਸ ਤਰ੍ਹਾਂ ਦੀਆਂ ਦੋ ਟਾਕੀਆਂ ਲੰਮੀਆਂ ਲੰਮੀਆਂ ਘੇਰੇ ਜਿੰਨੀਆਂ ਲੈ ਲਿਓ ਜੀ। ਤੇ ਉਹਨਾਂ ਨੂੰ ਇਸ ਤਰ੍ਹਾਂ ਕਰਕੇ ਵਿਚਾਲਿਓਂ ਸਿਲਾਈ ਕਰ ਲਿਓ। ਸਿਲਾਈ ਕਰਨ ਤੋਂ ਬਾਅਦ ਜੀ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਕਰਕੇ ਜਦੋਂ ਕਰਾਂਗੇ ਨਾ, ਇਹ ਵਧੀਆ ਆਪਣੀ ਅਟੈਚਮੈਂਟ ਇਹਨਾਂ ਦੀ ਵਧੀਆ ਹੋ ਜੂਗੀ, ਇਸ ਤਰ੍ਹਾਂ ਕਰਕੇ ਜੀ। ਤੇ ਹੁਣ ਆਪਾਂ ਇਹਨੂੰ ਆਪਦੇ ਕਮੀਜ਼ ਦੇ ਘੇਰੇ ਤੇ ਰੱਖ ਕੇ ਅਟੈਚ ਕਰਦੇ ਆਂ। ਇਹਦੇ ਨਾਲ ਤੁਸੀਂ ਲੈਸ ਦੇ ਨਾਲ ਵੀ ਅਟੈਚ ਕਰ ਸਕਦੇ, ਜੇ ਤੁਸੀਂ ਬਿਨਾਂ ਲੈਸ ਤੋਂ ਕਰਨਾ ਤਾਂ ਵੀ ਕਰ ਸਕਦੇ, ਇਹ ਤੁਹਾਡੀ ਮਰਜ਼ੀ ਰਹੂਗੀ, ਹਨਾ। ਕਈ ਵਾਰ ਆਪਾਂ ਪਾਈਪਿੰਗ ਵਗੈਰਾ ਵੀ ਦੇ ਕੇ ਇਹਨੂੰ ਆਪਾਂ ਅਟੈਚ ਕਰ ਸਕਦੇ ਆਂ। ਹੁਣ ਆਪਾਂ ਰੱਖਦੇ ਆਂ ਜੀ ਕਮੀਜ਼ ਦਾ ਘੇਰਾ। ਕਮੀਜ਼ ਇਸ ਤਰ੍ਹਾਂ ਰੱਖ ਕੇ ਤੁਸੀਂ ਕਿੰਨੇ ਇੰਚ ਇਹਦਾ ਰੱਖਣਾ, ਥੱਲੋਂ ਛੱਡਣਾ ਫੋਲਡ ਕਰਕੇ, ਤੇ ਓਨਾ ਆਪਾਂ ਫੋਲਡ ਵਾਸਤੇ ਆਪਾਂ ਨਿਸ਼ਾਨੀ ਲਾ ਲਈਏ ਜੀ। ਤੇ ਉਸ ਤੋਂ ਬਾਅਦ ਇਹ ਆਪਾਂ ਰੱਖਾਂਗੇ। ਇਹਦੇ ਵਾਸਤੇ ਤੁਸੀਂ ਇਸ ਤਰ੍ਹਾਂ ਹੀ ਕਰਕੇ ਟੱਕ ਲਾ ਲਿਆ ਕਰੋ ਇੱਕੋ ਜਿਹਾ ਕਰਕੇ, ਥੱਲੇ ਫੋਲਡ ਹੋ ਜਾਊਗਾ। ਤੇ ਤੁਸੀਂ ਰੀਲ ਵੀ ਚੇਂਜ ਕਰ ਸਕਦੇ ਆ, ਪਰ ਅੱਜ ਕੱਲ੍ਹ ਥੋੜ੍ਹਾ ਜਿਹਾ ਟ੍ਰੈਂਡ ਚੱਲ ਰਿਹਾ ਹਨਾ, ਮੈਚਿੰਗ ਰੀਲਾਂ ਲਾ ਕੇ ਵੀ ਜਿਵੇਂ ਪੌਂਚਿਆਂ ਤੇ ਡਿਜ਼ਾਈਨ ਬਣਦੇ, ਇਸ ਤਰ੍ਹਾਂ ਬਣ ਜਾਂਦਾ ਵਾ ਜੀ। ਤੇ ਇਹਨੂੰ ਆਪਾਂ ਕਰ ਲਈਏ ਫੋਲਡ ਤੇ ਫਿਰ ਉੱਤੇ ਆਪਾਂ ਅਟੈਚ ਕਰਦੇ ਆ ਇਹਦੇ ਆਪਣਾ ਜਿਹੜਾ ਪੱਟੀ ਬਣਾਈ ਉਹਦੇ ਵਾਸਤੇ। ਹੁਣ ਆਪਣੇ ਕੋਲੇ ਵਾਈਟ ਰੀਲ ਚੜ੍ਹੀ, ਆਪਾਂ ਵਾਈਟ ਰੀਲ ਨਾਲ ਹੀ ਇਹਨੂੰ ਕਰ ਲੈਨੇ ਆ। ਲਓ ਜੀ, ਆਪਾਂ ਘੇਰਾ ਫੋਲਡ ਕਰ ਲਿਆ ਤੇ ਹੁਣ ਆਪਾਂ 4 ਇੰਚ ਤੇ, ਇਹ ਤੁਹਾਡੀ ਮਰਜ਼ੀ ਹੋਊ ਤੁਸੀਂ ਕਿੰਨੇ ਇੰਚ ਲਾਉਣਾ, ਆਪਾਂ 4 ਇੰਚ ਦਾ ਥੱਲਿਓਂ ਛੱਡ ਕੇ ਤੇ ਨਿਸ਼ਾਨੀ ਲਾ ਲੈਨੇ ਆ ਤੇ ਉੱਥੇ ਕੱਟ ਲਾ ਲੈਨੇ। ਕੱਟ ਤੋਂ ਕੱਟ ਲਾ ਕੇ ਤੇ ਆਪਾਂ ਕਰੀਜ਼ ਬੰਨ੍ਹ ਲਾਂਗੇ ਜੀ। ਪ੍ਰੈਸ ਨਹੀਂ ਹੋਣੀ ਕਿਉਂਕਿ ਲਾਈਟ ਹੈ ਨਹੀਂਗੀ। ਤੇ ਇਸ ਤਰ੍ਹਾਂ ਜਦੋਂ ਆਪਾਂ ਕੱਟ ਲਾ ਲਿਆ ਨਾ ਇੱਥੇ, ਤੇ ਇਹਨੂੰ ਇਸ ਤਰ੍ਹਾਂ ਰੱਖ ਕੇ, ਗੋਡੇ ਤੇ ਰੱਖ ਕੇ ਆਪਾਂ ਇਹਦੀ ਕਰੀਜ਼ ਇਸ ਤਰ੍ਹਾਂ ਬਣਾ ਲਾਂਗੇ, ਕਿਉਂਕਿ ਇਹ ਥੋੜ੍ਹਾ ਜਿਹਾ ਕਾਟਨ ਦਾ ਵਾ, ਪਰ ਕਰੀਜ਼ ਸੌਖੀ ਬੱਝ ਜੂਗੀ। ਕਰੀਜ਼ ਬੱਝ ਗਈ ਜਦੋਂ, ਫਿਰ ਆਪਾਂ ਇਹਨੂੰ ਮਾਰਕ ਕਰ ਲਾਂਗੇ ਜੀ। ਚੌਕ ਨਾਲ ਕਰ ਲਿਓ ਤੁਸੀਂ, ਪੈਨ ਨਾਲ ਕਰ ਲਿਓ, ਜਿਸ ਕਾਸੇ ਨਾਲ ਮਰਜ਼ੀ ਤੁਸੀਂ ਇਹਨੂੰ ਮਾਰਕ ਕਰ ਲਿਓ। ਤੁਹਾਡੀ ਨਿਸ਼ਾਨੀ ਇਹ ਇੱਕ ਹੀ ਲਾਉਣ ਦੀ ਲੋੜ ਹੈ, ਦੂਜੀ ਤਾਂ ਆਟੋਮੈਟਿਕ ਆਪੇ ਲੱਗ ਜਾਣੀ ਹੈ। ਇਸ ਤਰ੍ਹਾਂ ਕਰਕੇ ਜੀ ਇਹ ਆਪਣੀ ਨਿਸ਼ਾਨੀ ਲੱਗ ਗਈ ਆ। ਹੁਣ ਇਹਦੇ ਉੱਪਰ ਆਪਾਂ ਧਰਦੇ ਆ ਜਿਹੜਾ ਆਪਣੀ ਪੱਟੀ ਬਣਾਈ ਆ, ਉਹ ਰੱਖਦੇ ਆ ਇੱਥੇ।
ਲਓ ਜੀ, ਇਹਦੇ ਵਾਸਤੇ ਆਪਾਂ ਇਹਦਾ ਮੂੰਹ ਇੱਥੇ ਫੋਲਡ ਕਰਨ ਵਾਸਤੇ ਇਹਦੇ ਥੋੜ੍ਹੇ ਜਿਹੇ ਆਪਾਂ ਇਹ ਰੱਖ ਲਈ ਆ, ਪੱਟੀ ਰੱਖ ਲਈ ਆ, ਲੈਸ ਰੱਖ ਲਈ ਆ ਟਿਸ਼ੂ ਵਾਲੀ, ਤੇ ਇਹਦੇ ਆਪਾਂ ਸਿਲਾਈ ਕਰ ਲਈਏ, ਆਪਾਂ ਫਿਰ ਫੋਲਡ ਕਰਨਾ ਸੌਖਾ ਹੋ ਜੂ ਆਪਾਂ ਨੂੰ। ਕਮੀਜ਼ ਦੇ ਆਪਾਂ ਘੇਰ ਤੇ ਰੱਖ ਲਿਆ ਜੀ, ਜਿੱਥੇ ਆਪਣੀ ਨਿਸ਼ਾਨੀ ਲਾਈ ਸੀ, ਤੁਹਾਨੂੰ ਦਿਸ ਰਹੀ ਹੋਊਗੀ ਨਿਸ਼ਾਨੀ ਵਿੱਚ, ਮੈਨੂੰ ਤਾਂ ਦਿਸਦੀ ਆ ਜੀ। ਤੇ ਇਹ ਤੇ ਆਪਾਂ ਰੱਖ ਕੇ ਵਾਧੂ ਘਾਟੂ ਜਿਹੜਾ ਆਪਣਾ ਕੱਪੜਾ ਉਹ ਆਪਾਂ ਅੰਦਰ ਬਾਹਰ ਫੋਲਡ ਕਰਕੇ ਇਸ ਤਰ੍ਹਾਂ ਸਿਲਾਈ ਲਾ ਲਾਂਗੇ। ਲਓ ਜੀ, ਦੋਵੇਂ ਤਰ੍ਹਾਂ ਆਪਾਂ ਸਿਲਾਈ ਲਾ ਕੇ ਤੇ ਆਪਦਾ ਘੇਰਾ ਰੈਡੀ ਕਰ ਲਿਆ। ਤੁਸੀਂ ਪ੍ਰਿੰਟਡ ਕੱਪੜਾ ਵੀ ਯੂਜ਼ ਕਰ ਸਕਦੇ ਆ, ਇਹ ਤੁਹਾਡੀ ਮਰਜ਼ੀ ਹੋਊਗੀ। ਪ੍ਰਿੰਟਡ ਕਮੀਜ਼ ਨੂੰ ਵੀ ਤੁਸੀਂ ਪਲੇਨ ਲਾ ਕੇ ਫੈਂਸੀ ਬਣਾ ਸਕਦੇ ਆ ਤੇ ਪਲੇਨ ਕਮੀਜ਼ ਤੇ ਵੀ ਪ੍ਰਿੰਟਡ ਲਾ ਕੇ ਤੁਸੀਂ ਫੈਂਸੀ ਬਣਾ ਸਕਦੇ ਆ। ਇਸ ਤਰ੍ਹਾਂ ਆਪਣਾ ਘੇਰਾ ਰੈਡੀ ਹੋ ਗਿਆ ਜੀ। ਹੁਣ ਆਪਾਂ ਇਹਦੇ ਬਾਅਦ ਚ ਤੁਹਾਨੂੰ ਦੱਸਦੇ ਹਾਂ ਆਪਾਂ ਇਹਨੂੰ ਕਿਸ ਤਰ੍ਹਾਂ ਫੈਂਸੀ ਬਣਾਉਣੇ ਆ। ਹੁਣ ਆਪਾਂ ਪਤਾ ਕੀ ਕਰਨਾ ਜੀ, ਇਸ ਤਰ੍ਹਾਂ ਦੀਆਂ ਲੜੀਆਂ ਬਾਜ਼ਾਰ ਚੋਂ ਮਿਲ ਜਾਂਦੀਆਂ, ਰੰਗ ਬਰੰਗੀਆਂ, ਸਾਰੇ ਰੰਗਾਂ ਦੀਆਂ ਹੀ ਮਿਲ ਜਾਂਦੀਆਂ। ਇਹ ਚਿੱਟੀਆਂ ਤੇ ਕਾਲੀਆਂ ਮੈਂ ਦੋ ਲਿਆਂਦੀਆਂ, ਇਹ ਇੱਕ ਲੜੀ ਨਾ 3 ਰੁਪਈਏ ਦੀ ਆ। ਇਹ ਵੱਡੇ ਛੋਟੇ ਮੋਤੀ ਬਰੀਕ ਮੋਟੇ ਜਿੰਨੇ ਤੁਸੀਂ ਲੈਣੇ ਹੋ ਉਨੇ ਲੈ ਲਿਓ, ਤੇ ਜਿੰਨੇ ਤੁਹਾਨੂੰ ਵੀ ਪਸੰਦ ਆ ਜਿਸ ਤਰ੍ਹਾਂ ਦੇ, ਇਸ ਤਰ੍ਹਾਂ ਦੇ ਮੋਤੀ ਲੈ ਲਿਓ ਤੁਸੀਂ, ਹਰ ਇੱਕ ਰੰਗ ਦੇ ਮਿਲ ਜਾਂਦੇ, ਸੂਟ ਨਾਲ ਮੈਚ ਕਰਦੇ ਲੈ ਲਿਓ। ਆਪਣਾ ਬਲੈਕ ਸੂਟ ਸੀ, ਆਪਾਂ ਬਲੈਕ ਐਂਡ ਵਾਈਟ ਦੋ ਤਾਂ ਲਏ ਆ। ਤੇ ਹੁਣ ਆਪਾਂ ਸੂਈ 'ਚ ਪਾ ਲੈਣਾ ਧਾਗਾ ਜੀ, ਤੇ ਇਹ ਮੋਤੀ ਆਪਾਂ ਕਿਸੇ ਭਾਂਡੇ 'ਚ ਜਾਂ ਆਪਾਂ ਕੱਢ ਕੇ ਰੱਖ ਲੈਨੇ ਆ। ਤੇ ਆਪਾਂ ਘੇਰੇ ਤੇ ਕਿਸੇ ਵੀ ਤਰ੍ਹਾਂ ਦਾ ਤੁਸੀਂ ਆਪਦੇ ਦਿਮਾਗ ਦੇ ਨਾਲ ਇਹ ਤੇ ਕਰ ਲਿਓ ਜੀ, ਉਹ ਡਿਜ਼ਾਈਨ ਬਣਾ ਲਿਓ। ਜਿਵੇਂ ਇਸ ਤਰ੍ਹਾਂ ਦੇ ਮੋਤੀ ਵਿੱਚੋਂ ਬਿਖਰੇ ਪਏ ਸੀਗੇ, ਤੁਸੀਂ ਇਹ ਰੱਖ ਲਿਓ ਐਂ ਜੀ। ਇਹ ਬਹੁਤ ਕੰਮ ਆਉਂਦੇ ਆ, ਇਹ ਆਪਾਂ ਚਾਕਾਂ ਤੇ, ਕਮੀਜ਼ ਦਿਆਂ ਤੇ, ਘੇਰੇ ਤੇ, ਸਾਰੇ ਤੇ ਲਾ ਸਕਦੇ ਆ। ਆਪਾਂ ਪੱਟੀ ਬਣਾਈ ਆ ਉੱਥੇ ਆਪਾਂ ਉੱਤੇ ਲਾਵਾਂਗੇ। ਆਜੋ ਤੁਹਾਨੂੰ ਦੱਸਦੇ ਆ ਜੀ ਕਿਵੇਂ ਲਾਉਣੀ ਆ ਮੈਂ ਇਹ। ਪਹਿਲਾਂ ਆਪਾਂ ਸੈਂਟਰ ਤੋਂ ਸਟਾਰਟ ਕਰਾਂਗੇ ਜੀ। ਸੈਂਟਰ ਵਾਲੀ ਜਿਹੜੀ ਆਪਾਂ ਸਿਲਾਈ ਲਾਈ ਸੀਗੀ, ਦੇਖੋ ਜੀ, ਇਸ ਤਰ੍ਹਾਂ ਸੈਂਟਰ ਤੇ ਆਪਾਂ ਸਿਲਾਈ ਲਾਈ ਸੀ, ਇਹਦੇ ਆਪਾਂ ਇੱਥੋਂ ਸਟਾਰਟ ਕਰ ਲੈਨੇ ਆ ਸੈਂਟਰ ਚੋਂ। ਇੱਥੇ ਦੋ ਤਰ੍ਹਾਂ ਦਾ ਵਾ, ਇੱਥੇ ਤੁਸੀਂ ਬਲੈਕ ਵਾਈਟ ਕੋਈ ਵੀ ਪਾ ਲਿਓ, ਇੱਕ ਬਲੈਕ ਇੱਕ ਵਾਈਟ ਨਾਲ ਚੱਲ ਜਾਣਾ ਜੀ। ਤੇ ਜਿੱਥੇ ਵਾਈਟ ਉੱਥੇ ਬਲੈਕ ਪਾ ਲਿਓ, ਜਿੱਥੇ ਬਲੈਕ ਉੱਥੇ ਵਾਈਟ ਲਾ ਲਿਓ। ਇਸ ਤਰ੍ਹਾਂ ਕਰਕੇ ਦੂਹਰਾ ਕਰਕੇ ਧਾਗਾ ਤੁਸੀਂ ਪਾ ਲਿਓ। ਦੇਖੋ ਜੀ, ਹੁਣ ਆਪਾਂ ਇੱਥੇ ਬਲੈਕ ਵਾਈਟ ਦੋ ਤਰ੍ਹਾਂ ਦੇ ਲਾਵਾਂਗੇ।
ਲਓ ਜੀ, ਮੋਤੀ ਲਾ ਕੇ ਇਸ ਤਰ੍ਹਾਂ ਆਪਾਂ ਕਮੀਜ਼ ਦਾ ਘੇਰਾ ਤਿਆਰ ਕਰ ਲਿਆ। ਤੁਸੀਂ ਪ੍ਰਿੰਟਡ ਕਮੀਜ਼ ਤੇ ਪਲੇਨ ਲਾ ਕੇ, ਜਿਸ ਵੀ ਰੰਗ ਦਾ ਤੁਹਾਡਾ ਕਮੀਜ਼ ਹੈ, ਕੋਈ ਵੀ ਰੰਗ ਦਾ, ਹਰ ਇੱਕ ਰੰਗ ਦਾ ਮੋਤੀ ਮਿਲ ਜਾਂਦਾ ਜੀ। ਤੇ ਇਸ ਤਰ੍ਹਾਂ ਕਰਕੇ ਆਪਾਂ ਇਹ ਬਲੂ ਗਲੂ ਨਾਲ ਵੀ ਲਾ ਸਕਦੇ ਹਾਂ। ਇਸ ਤਰ੍ਹਾਂ ਗਲੂ ਮਿਲ ਜਾਂਦੀ ਹੈ ਜੀ ਲਾਉਣ ਵਾਲੀ, ਇਹ ਫੈਬਰਿਕ ਵਾਲੀ, ਕੱਪੜੇ ਵਾਲੀ ਇਸ ਤਰ੍ਹਾਂ ਦੀ ਮਿਲ ਜਾਂਦੀ ਹੈ। ਪਰ ਆਪਾਂ ਇਹਦੇ ਨਾਲ ਨਹੀਂ ਲਾਉਣੀ, ਕਿਉਂਕਿ ਜਦੋਂ ਵਾਸ਼ ਕਰਦੇ ਹੌਲੀ ਹੌਲੀ ਲੱਥ ਜਾਂਦਾ ਜਾਂ ਕਈ ਵਾਰ ਪ੍ਰੈਸ ਕਰਦੇ ਆ ਗਰਮ ਹੋ ਕੇ ਨਿਕਲ ਜਾਂਦਾ। ਇਸ ਤਰ੍ਹਾਂ ਆਪਣਾ ਘੇਰਾ ਤਿਆਰ ਹੋਇਆ ਜੀ। ਤੁਸੀਂ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਬਣਾ ਸਕਦੇ। ਮੈਂ ਸੈਂਟਰ ਦੇ ਵਿੱਚ ਇਸ ਤਰ੍ਹਾਂ ਕਰਤਾ ਤੇ ਸਾਈਡਾਂ ਤੇ ਇਸ ਤਰ੍ਹਾਂ ਦੇ ਪਾਤੇ ਇਹ, ਠੀਕ ਆ ਜੀ। ਤੇ ਥੱਲੇ ਵਾਲੇ ਵੀ ਇਸ ਤਰ੍ਹਾਂ ਲੱਗਦਾ। ਇੱਥੇ ਤੁਸੀਂ ਹੋਰ ਤਰ੍ਹਾਂ ਦੀ ਲੈਸ ਵੀ ਲਾ ਸਕਦੇ ਆ, ਜਿਹੜੀ ਤੁਹਾਨੂੰ ਪਸੰਦ ਆ ਤੁਸੀਂ ਉਸੇ ਤਰ੍ਹਾਂ ਦੀ ਇਹ ਲੈਸ ਲਾ ਸਕਦੇ ਆ। ਉਸ ਤੋਂ ਬਾਅਦ ਜੀ ਤੁਹਾਨੂੰ ਆਪਾਂ ਦਿਖਾਉਣੇ ਆ ਘੇਰ। ਘੇਰ ਤੇ ਤੁਸੀਂ ਇਸ ਤਰ੍ਹਾਂ ਤਿੰਨ ਸਟੋਨ ਦਾ ਵੀ ਲਾ ਸਕਦੇ ਆ, ਇਸ ਤਰ੍ਹਾਂ ਉੱਪਰ ਕਰਕੇ ਵੀ ਲਾ ਸਕਦੇ। ਜੇ ਤੁਸੀਂ ਜਮਾਂ ਇਸੇ ਤਰ੍ਹਾਂ ਇਸੇ ਜਿੱਥੇ ਕਰੀਜ ਹੈ ਇੱਥੇ ਲਾਉਂਗੇ ਤਾਂ ਤੁਹਾਡੇ ਇਹ ਥੱਲੇ ਨੂੰ ਜਾਣਗੇ, ਬਹੁਤ ਸੋਹਣੇ ਲੱਗਣਗੇ। ਮੈਂ ਹਜੇ ਲਾ ਰਹੀ ਆ ਤੇ ਮੈਂ ਕਿਹਾ ਵੀਡੀਓ ਕਾਫੀ ਲੰਬੀ ਹੋ ਜੂਗੀ, ਮੈਨੂੰ ਲਾਉਂਦੀ ਨੂੰ ਟਾਈਮ ਲੱਗ ਜੂ ਥੋੜ੍ਹਾ ਜਿਹਾ। ਅਣਖਿੱਚ ਦਾ ਕੰਮ ਹੈ ਜੀ, ਥੋੜ੍ਹਾ ਜਿਹਾ ਟਾਈਮ ਤਾਂ ਲੱਗਦਾ। ਗਲੂ ਨਾਲ ਛੇਤੀ ਲੱਗ ਜਾਂਦੇ ਆ, ਪਰ ਗਲੂ ਲੱਥ ਜਾਂਦਾ ਹੌਲੀ ਹੌਲੀ ਜਦੋਂ ਆਪਾਂ ਵਾਸ਼ ਕਰਦੇ। ਡੇਲੀ ਰੂਟੀਨ 'ਚ ਪਾਉਣ ਵਾਲਾ ਸੂਟ ਆਪਣਾ ਇਹ ਕਾਟਨ ਦਾ, ਤਾਂ ਕਰਕੇ ਮੈਂ ਇਹ ਤਾਗੇ ਨਾਲ ਕਰ ਰਹੀ ਹਾਂ ਤੇ ਕਿਉਂਕਿ ਇਹਦੀ ਜ਼ਿਆਦਾ ਪਕੜ ਬਣ ਜੂਗੀ, ਆਪਾਂ ਨੂੰ ਫਿਰ ਪ੍ਰੋਬਲਮ ਨਹੀਂ ਆਉਂਦੀ ਕੋਈ, ਲੱਥਦੇ ਨਹੀਂ, ਫਿਰ ਬੁਰੇ ਨਾ ਲੱਗਣ। ਇਸ ਤਰ੍ਹਾਂ ਕਰਕੇ ਸਾਰੇ ਆਪਾਂ ਘੇਰੇ ਤੇ ਚਾਕਾਂ ਤੇ ਵੀ ਇਸ ਤਰ੍ਹਾਂ ਲਾ ਸਕਦੇ ਹਾਂ, ਸੋਹਣਾ ਬਣਾ ਸਕਦੇ ਆ। ਇਹ ਆਪਣੇ ਦਿਮਾਗ ਤੇ ਡਿਪੈਂਡ ਕਰਦਾ ਜੀ। ਇੱਥੇ ਤੁਸੀਂ ਵਿਚਾਲੇ ਲੈਸ ਲਾ ਕੇ ਵੀ ਤੁਸੀਂ ਉੱਪਰ ਇਹਦੇ ਡਿਜ਼ਾਈਨ ਕਰ ਸਕਦੇ ਆ। ਇੱਧਰ ਵਾਈਟ ਲਾ ਤੇ ਬਲੈਕ ਦੇ ਉੱਪਰ, ਇੱਧਰ ਬਲੈਕ ਲਾ ਤੇ ਵਾਈਟ ਦੇ ਉੱਪਰ। ਇੱਥੇ ਤੁਸੀਂ ਪ੍ਰਿੰਟਡ ਕਮੀਜ਼ ਦੇ ਉੱਪਰ ਪਲੇਨ ਵੀ ਲਾ ਸਕਦੇ ਆ, ਪਲੇਨ ਕਮੀਜ਼ ਉੱਪਰ ਪ੍ਰਿੰਟਡ ਵੀ ਤੁਸੀਂ ਆਹ ਕੱਪੜਾ ਯੂਜ਼ ਕਰ ਸਕਦੇ ਆ। ਇੱਥੇ ਤੁਹਾਡੀ ਮਰਜ਼ੀ ਰਹੂਗੀ ਵੀ ਤੁਸੀਂ ਕਿਸ ਤਰ੍ਹਾਂ ਕਰਨਾ ਵਾ। ਮੇਰਾ ਇਹ ਡਿਜ਼ਾਈਨ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ, ਮੋਤੀ ਲਾ ਕੇ ਪਲੇਨ ਕੱਪੜੇ ਨੂੰ ਡਿਜ਼ਾਈਨਰ ਕਿਸ ਤਰ੍ਹਾਂ ਕੀਤਾ ਜਾਂਦਾ ਵਾ, ਤੇ ਲਾਈਕ ਕਮੈਂਟ ਜ਼ਰੂਰ ਕਰਿਓ। ਜੇ ਵਧੀਆ ਲੱਗਿਆ ਤਾਂ ਸ਼ੇਅਰ ਵੀ ਕਰ ਦਿਓ ਜੀ। ਤੇ ਇਸ ਤਰ੍ਹਾਂ ਦੀਆਂ ਆਪਾਂ ਤੁਹਾਡੇ ਵਾਸਤੇ ਵੀਡੀਓ ਹਰ ਇੱਕ ਕੰਮ ਦੀਆਂ ਲੈ ਕੇ ਆਉਂਦੇ ਰਹਿੰਦੇ ਆ। ਜਿਵੇਂ ਬਚੇ ਖੁਚਿਆਂ ਤੋਂ ਮੈਂ ਝੋਲੇ ਬਣਾਏ ਸੀ, ਤੁਸੀਂ ਉਹਦੇ ਵਾਸਤੇ ਪੂਣੇ ਬਣਾ ਸਕਦੇ ਆ, ਹਨਾ। ਤੇ ਕੋਈ ਵਾਧੂ ਕੱਪੜਾ ਬਚਿਆ, ਕਈ ਵਾਰ ਆਪਾਂ ਕਿਤੇ ਚੀਜ਼ ਤੇ, ਜਿਵੇਂ ਫਰਿੱਜ ਦੇ ਕਵਰ, ਫਰਿੱਜ ਉੱਪਰ ਕਵਰ ਬਣਾਉਣਾ ਉਸ ਤਰ੍ਹਾਂ, ਜਾਂ ਹੋਰ ਕਈ ਤਰ੍ਹਾਂ ਦੇ ਆਪਾਂ ਕੱਪੜੇ ਵਾਧੂ ਘਾਟੂ ਕੱਪੜਿਆਂ ਤੋਂ ਕੰਮ ਲੈ ਸਕਦੇ ਆ। ਤੇ ਠੀਕ ਹੈ ਜੀ, ਅੱਜ ਦੀ ਵੀਡੀਓ ਮੇਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਲਾਈਕ ਕਮੈਂਟ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਕਿਸੇ ਹੋਰ ਬਲੌਗ ਦੇ ਨਾਲ। ਧੰਨਵਾਦ ਹੈ ਜੀ ਸਾਰਿਆਂ ਦਾ।